ਹਲਕਾ GURUHARSAHAI ਦੇ ਪਿੰਡ ਕੋਟ ਅਹਿਮਦ ਟੰਡੀ ਦੇ ਵਿੱਚ ਮੌਜੂਦ ਹੈਗੇ ਆ, ਤਾਂ ਇਹ ਪਿੰਡ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਦੇ PA ਬਚਿੱਤਰ ਸਿੰਘ ਲਾਡੀ ਦਾ ਪਿੰਡ ਦੱਸਿਆ ਜਾ ਰਿਹਾ। ਤੇ ਜਿਸ ਘਰ ਦੇ ਵਿੱਚ ਮੌਜੂਦ ਹੈਗੇ ਆ, ਪਰ ਸਭ ਤੋਂ ਪਹਿਲਾਂ ਇਹ ਘਰ ਦੇਖ ਲਓ, ਬਿਲਕੁਲ ਸਿੰਪਲ ਘਰ ਹੈ। ਤੇ ਇਸ ਪਰਿਵਾਰ ਦੀ ਇੱਕ ਬੇਟੀ ਜਿਹੜੀ ਹੈ PA ਗਰੁੱਪ ਨੂੰ ਹਰਾ ਕੇ ਸਰਪੰਚ ਬਣੀ ਆ, ਵੋਟਾਂ ਤੇ ਜਿੱਤੀ ਆ। ਅੱਜ ਅੱਠ ਨੌਂ ਮਹੀਨੇ ਦਾ ਸਮਾਂ ਬੀਤ ਗਿਆ, ਪਰ ਇਸ ਸਰਪੰਚ ਨੂੰ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਨਹੀਂ ਕਰਨ ਦਿੱਤੇ ਜਾ ਰਹੇ।
ਹਰਬੰਸ ਕੌਰ।
ਮੌਜੂਦਾ ਸਰਪੰਚ ਹੋ?
ਹਾਂਜੀ, ਮੌਕੇ ਦੇ।
ਪਿੰਡ ਕਿਹੜਾ ਇਹ?
ਐਮ ਟੰਡੀਕੋਟ।
ਅੱਛਾ, ਜਿਹੜੀ ਗੱਲ ਮੈਂ ਕਹੀ ਕਿ ਇਹ ਫੌਜਾ ਸਿੰਘ ਸਰਾਰੀ ਦੇ PA ਦਾ ਪਿੰਡ ਆ, ਉਹਦਾ ਹੀ ਪਿੰਡ ਆ?
ਹਾਂਜੀ, ਲਾਡੀ ਸਾਹਿਬ ਦੇ, ਬਚਿੱਤਰ ਸਿੰਘ।
ਅੱਛਾ, ਹੂੰ, ਲਾਡੀ ਸਾਹਿਬ ਦਾ ਪਿੰਡ ਹੈ, ਬਚਿੱਤਰ ਲਾਡੀ ਦਾ।
ਹਾਂ, ਬਚਿੱਤਰ ਦਾ ਪਿੰਡ, ਬਚਿੱਤਰ ਪਿੰਡ।
ਅੱਛਾ, ਕੀ ਦੋਸ਼ ਨੇ? ਤੁਸੀਂ ਕਿਹਾ ਸਾਨੂੰ ਆਫ ਕੈਮਰਾ ਵੀ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਤੁਸੀਂ ਕਹਿੰਦੇ ਹੋ ਕਿ ਵੋਟਾਂ ਦੇ ਨਾਲ ਮੈਨੂੰ ਪਿੰਡ ਵਾਲਿਆਂ ਨੇ ਬਣਾਇਆ ਹੈ ਸਰਪੰਚ, ਉਹ ਕੀ ਗੱਲ ਆ ਪੂਰੀ?
ਸਾਨੂੰ ਪਿੰਡ ਵਾਲਿਆਂ ਨੇ ਸਰਪੰਚ ਬਣਾਇਆ ਸੀ ਤੇ ਅਸੀਂ ਗਰੀਬ ਘਰ ਦੀ ਲੜਕੀਆਂ ਵੀ ਜਿੱਤੀਆਂ, ਤੇ ਮੈਨੂੰ ਵਿਰੋਧ ਪਾਰਟੀ ਬਹੁਤ ਖਰਾਬ ਕਰ ਰਹੀ ਏ। ਮੈਨੂੰ ਕਹਿੰਦੇ ਨੇ ਤੈਨੂੰ ਜਾਨੋਂ ਮਾਰ ਦੇਵਾਂਗੇ, ਤੈਨੂੰ ਤੁਰਨ ਨਹੀਂ ਦੇਣਾ, ਤੂੰ ਸਰਪੰਚ ਬਣੇ ਜੇ, ਕੰਮ ਕਰਨ ਲਈ ਨਹੀਂ ਮੌਕਾ ਦੇ ਰਹੇ। ਮੈਂ ਬਹੁਤ ਕੰਮ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਕਹਿੰਦੇ ਨੇ ਕੰਮ ਤੈਨੂੰ ਨਹੀਂ ਕਰਨ ਦੇਣਾ। ਫੌਜਾ ਸਿੰਘ ਨੂੰ ਵੀ ਉਦੋਂ ਬੜੇ ਮੈਂ ਤਰਲੇ ਲਏ ਸੀ ਬੜੀ ਵੇਰਾਂ ਵੀ ਤੁਸੀਂ ਸਾਨੂੰ ਕੰਮ ਚਲਾਉਣ ਦਿਓ, ਅਸੀਂ ਸੁਧਾਰ ਕਰਨਾ ਪਿੰਡ ਦਾ, ਅਸੀਂ ਖਾਣਾ ਨਹੀਂ ਹੈ। ਤੇ ਬਾਕੀ ਉਹ ਸਾਨੂੰ ਸਹੀ ਨਹੀਂ ਬੋਲੇ, ਕਹਿੰਦੇ ਨੇ ਗੋਲੀ ਮਾਰ ਦਈਏ ਤੁਹਾਨੂੰ, ਕੰਮ ਨਹੀਂ ਮਿਲਦਾ ਤਾਂ।
ਕੌਣ ਬੋਲਿਆ
ਫੌਜਾ ਸਿੰਘ ਸਰਾਰੀ।
ਤੁਹਾਨੂੰ? ਇਹ ਬੋਲਿਆ?
ਹਾਂਜੀ ਹਾਂਜੀ, ਪਿੰਡ ਚ ਆਇਆ ਸਕੂਲ ਵਿੱਚ।
ਪਿੰਡ ਚ ਆਇਆ ਸੀ?
ਹੂੰ
ਤੇ ਮੈਂ ਕਿਹਾ ਚਲੋ, ਮੈਂ ਹੱਥ ਜੋੜੇ, ਮੈਂ ਕਿਹਾ ਚਲੋ ਫੌਜਾ ਸਿੰਘ ਐਮਐਲ ਸਾਹਿਬ, ਜੇ ਤੁਸੀਂ ਨਹੀਂ ਕੰਮ ਦੇ ਰਹੇ ਤੇ ਗੋਲੀ ਦਾ ਕੀ ਮਤਲਬ ਵੀ ਗੋਲੀ ਮਾਰ ਦਿਓ।
ਹੂੰ
ਤੇ ਇੱਕ ਤਾਂ ਵਿਚਾਰਾ ਉਹਨਾਂ ਦੇ ਦੋਸ਼ੀ ਮਰ ਗਿਆ, ਦੋਸ਼ੀਆਂ ਦੇ ਸਰਪੰਚ ਮਰ ਗਿਆ। ਹੁਣ ਮੈਨੂੰ ਵੀ ਮਾਰਨਾ ਚਾਹੁੰਦੇ, ਮੈਨੂੰ ਵੀ ਕਤਲ ਕਰ ਦਈਏ। ਪਰ ਮੈਂ ਮੇਰੀ ਜ਼ਿੰਦਗੀ ਜਿਹੜੀ ਹੈ ਨਾ, ਇਹ ਬਰਬਾਦ ਕਰਦੇ ਨੇ ਵੀ ਇਹਨੂੰ ਕੰਮ ਨਹੀਂ ਕਰਨ ਦੇਣਾ। ਤੇ ਮੈਂ ਹੱਥ ਜੋੜ ਕੇ ਬਹੁਤ ਬੇਨਤੀਆਂ ਕਰਦੀ ਹਾਂ। ਮੈਂ ਮੈਂਬਰਾਂ ਨੂੰ ਵੀ ਬਹੁਤ ਬੰਦੇ ਵੀ ਭੇਜੇ ਨੇ, ਮੈਂ ਕਿਹਾ ਆਪਾਂ ਰਲ ਕੇ ਜੁੜ ਜੋ ਕੰਮ ਕਰੀਏ, ਪਰ ਦੋ ਮੈਂਬਰ ਉਹ ਨਹੀਂ ਜੁੜ ਰਹੇ, ਦੂਜੀ ਵਿਰੋਧ ਪਾਰਟੀ।
ਤੁਹਾਡੇ ਨਾਲ ਇੱਕ ਮੈਂਬਰ ਹੈਗਾ?
ਹਾਂਜੀ, ਇੱਕ ਮੈਂਬਰ ਸਾਡੇ ਨਾਲ, ਦੋ ਮੈਂਬਰ ਵਿਰੋਧ ਪਾਰਟੀ ਨਹੀਂ ਜੁੜ ਰਹੇ।
ਅੱਛ, ਤੇ ਤੁਹਾਨੂੰ ਚਾਰਜ ਮਿਲਿਆ ਸੀ ਕਿ ਨਹੀਂ?
ਚਾਰਜ ਨਹੀਂ ਮਿਲਿਆ ਸਾਨੂੰ, ਚਾਰਜ ਵੀ ਨਹੀਂ ਦੇ ਰਹੇ। ਜੇ ਬੋਲੀ ਜ਼ਮੀਨ ਦੀ ਕਰਵਾਉਂਦੇ ਆ ਤਾਂ ਲਾਡੀ ਸਾਹਿਬ ਕਹਿੰਦੇ ਨੇ ਸਾਡੇ ਨਾਂ ਤੇ ਹੋਣੀ ਹੈ। ਸੈਕਟਰੀ ਨੂੰ ਕਹਿੰਦੇ ਨੇ ਫੋਨ ਕਰਕੇ ਵੀ ਇਹਨਾਂ ਦੇ ਨਾਂ ਤੇ ਨਹੀਂ ਹੋਣੀ ਬੋਲੀ, ਸਾਡੇ ਤਰਫੋਂ ਕਰੋ। ਤੇ ਮੈਂ ਕਿਹਾ ਅਸੀਂ ਬੋਲੀ ਨਹੀਂ ਕਰਨ ਦੇਣੀ ਜੇ ਸਾਡੇ ਤਰਫੋਂ ਨਾ ਹੋਈ। ਸਰਪੰਚ ਮੌਕੇ ਦੀ ਮੈਂ ਆ, ਇਹ ਕੌਣ ਹੁੰਦਾ ਲਾਡੀ ਸਾਹਿਬ ਵੀ ਮੈਨੂੰ ਬੋਲੀ ਕਰਵਾਉਣ ਵਾਲਾ?
ਜਿਵੇਂ ਹੁਣ ਝੋਨਾ ਲੱਗ ਰਿਹਾ ਹੈਗਾ, ਸਾਰੇ ਪਿੰਡਾਂ ਦੀਆਂ ਬੋਲੀਆਂ ਹੋਏ, ਤੁਹਾਡੇ ਪਿੰਡ ਦੀ ਬੋਲੀ ਨਹੀਂ ਹੋਈ?
ਹਾਂਜੀ, ਨਹੀਂ ਹੋਈ, ਸਾਡੇ ਪਿੰਡ ਦੀ ਬੋਲੀ ਨਹੀਂ ਹੋਈ, ਰੁਕ ਗਈ ਹੈ।
ਇਹਨਾਂ ਰੋਕੀ ਹੈ?
ਹਾਂਜੀ, ਅਸੀਂ ਰੋਕੀਏ। ਕਹਿੰਦੇ ਸਾਨੂੰ ਅਸੀਂ ਸਾਨੂੰ ਮਿਲੇ ਸਾਰਾ ਕੁਝ, ਅਸੀਂ ਕਹਿੰਦੇ ਸੀ ਨਹੀਂ, ਅਸੀਂ ਨਹੀਂ ਇਹ ਕੰਮ ਕਰਨਾ।
ਅੱਛਾ, ਕੋਈ ਥਾਣੇ,
ਚਾਰਜ ਚਾਰਜ ਕਿਹਦੇ ਕੋਲੇ ਆ ਹੁਣ ਸਰਪੰਚੀ ਦਾ?
ਚਾਰਜ ਗੁਰਮੀਤ ਕੌਰ ਕੋਲ ਏ, ਉਹ ਲਾਡੀ ਦੀ ਮਾਂ ਏ ਮਾਤਾ।
ਉਹ ਕੌਣ ਆ? ਉਹਦੇ ਕੋਲੇ ਕਿਉਂ ਆ ਚਾਰਜ?
ਉਹ ਦੇਣ ਨਹੀਂ ਲੱਗੇ, ਦਿੰਦੇ ਹੀ ਨਹੀਂ, ਪਤਾ ਨਹੀਂ ਕਿਉਂ ਰੱਖੀ ਬੈਠੇ ਨੇ।
ਨਹੀਂ ਨਹੀਂ, ਉਹਦੇ ਕੋਲੇ ਕਾਹਤੋਂ ਆ? ਪਹਿਲਾਂ ਉਹ ਸਰਪੰਚ ਸੀਗੇ,
ਹਾਂਜੀ, ਪਹਿਲਾਂ ਉਹ ਸਰਪੰਚ ਸੀ ਮੇਥੋਂ।
ਜਾਣੀ ਕਿ ਅਹ, ਜਿਹੜੇ PA ਨੇ ਐਮਐਲਏ ਦੇ, ਉਹਨਾਂ ਦੀ ਜਿਹੜੀ ਮਾਤਾ ਏ ਉਹ ਸਰਪੰਚ ਸੀਗੇ ਪਿਛਲੇ,
ਹਾਂਜੀ ਮਾਤਾ, ਹਾਂਜੀ ਹਾਂਜੀ, ਉਹ ਸਰਪੰਚ ਸੀ ਪਿਛਲੇ ਜਮਾਂ।
ਤੇ ਹੁਣ ਆਹ ਕਿੰਨੇ ਮਹੀਨੇ ਹੋ ਗਏ ਸਰਪੰਚ ਬਣਿਆ ਨੂੰ, ਚਾਰਜ ਉਹਨਾਂ ਕੋਲੇ ਆ?
ਨੌਵਾਂ, ਹਾਂਜੀ, ਨੌਵਾਂ ਮਹੀਨਾ ਚੜ੍ਹ ਪਿਆ, ਅੱਠ ਮਹੀਨੇ ਹੋ ਗਏ ਸਾਨੂੰ ਬਣਿਆ ਨੂੰ, ਨੌਵਾਂ ਮਹੀਨਾ ਲੱਗਿਆ ਹੋਇਆ ਹੈ ਤੇ ਅਸੀਂ ਸਾਨੂੰ ਕੰਮ ਨਹੀਂ ਕਰਨ ਦਿੰਦੇ।
ਅੱਛਾ, ਕੋਈ ਦਰਖਾਸਤਾਂ ਵੀ ਦਿੱਤੀਆਂ ਗਈਆਂ ਤੁਹਾਡੇ ਥਾਣੇ?
ਅਸੀਂ ਦਰਖਾਸਤਾਂ ਵੀ ਦੋ ਘਰਾਂ ਨੇ ਇੱਥੇ ਮਾੜਾ ਜਿਹਾ ਬੋਲੇ ਸੀਗੇ, ਅਸੀਂ ਪਾਣੀ ਦਾ ਰੋਕ ਲਾਈ ਸੀ ਬਿਨਾਂ ਬੋਲੋ, ਤੇ ਟਰਾਂਸਫਾਰਮ ਦਾ ਰੌਲਾ ਸੀ, ਅਸੀਂ ਪੈਸੇ ਵੀ ਦੇ ਦਿੱਤੇ ਸੀ ਤੇ ਕਹਿੰਦੇ ਅੜੀ ਪਾਤੀ, ਤੇ ਕਹਿੰਦੇ ਨੇ ਅਸੀਂ ਇਹਨਾਂ ਨੂੰ, ਮੈਨੂੰ ਕਹਿੰਦੇ ਨੇ ਤੈਨੂੰ ਮਾਰ ਹੀ ਦੇਣਾ, ਜਾਨੋਂ ਹੀ ਮਾਰ ਦੇਣਾ। ਤੇ ਮੈਂ ਕਿਹਾ ਕੀ ਗੱਲ ਹੈ? ਫਿਰ ਜਾ ਕੇ ਬੁੜੀਆਂ ਦੇ ਨਾਂ ਤੇ ਦਰਖਾਸਤ ਦੇ ਦਿੱਤੀ ਵੀ ਇਹ ਭੈਣ ਭਰਾ ਸਾਡੇ ਗਲ ਪਏ ਨੇ, ਕੋਈ ਗੱਲ ਨਹੀਂ ਪਏ, ਕੋਈ ਕੁਛ ਨਹੀਂ, ਬੰਦਿਆਂ ਨੇ ਸਾਨੂੰ ਮਾੜਾ ਬੋਲਿਆ ਸੀ ਉਹਨਾਂ ਦੇ ਬੰਦਿਆਂ ਨੇ, ਤੇ ਔਰਤਾਂ ਦੇ ਨਾਂ ਤੇ ਉਹਨਾਂ ਨੇ ਦਰਖਾਸਤਾਂ ਦਵਾਤੀਆਂ। ਤੇ ਦੋ ਵਾਰੀ ਪੁਲਿਸ ਆਈ ਸੀ, ਅਸੀਂ ਕਿਹਾ ਵੀ ਆਹ ਗੱਲ ਏ, ਆਹ ਬਾਤ ਏ, ਅਸੀਂ ਕੋਈ ਇਹਨਾਂ ਮਾੜਾ ਨਹੀਂ ਬੋਲੇ, ਇਹ ਸਾਨੂੰ ਮਾੜਾ ਬੋਲੇ ਨੇ।
ਅੱਛਾ, ਹੁਣ ਤੁਸੀਂ ਕੋਈ ਅ, ਅਧਿਕਾਰੀਆਂ ਨੂੰ ਮਿਲੇ ਜੀ ਉੱਪਰ, ਡੀਸੀ ਨੂੰ ਜਾਂ ਕਿਸੇ ਨੂੰ ਸ਼ਿਕਾਇਤ ਦਿੱਤੀ ਹੈ?
ਨਹੀਂ ਮਿਲੇ ਜੀ, ਨਹੀਂ ਜੀ, ਸਾਨੂੰ ਸਾਰੇ ਕਹਿੰਦੇ ਤੁਸੀਂ ਨਾ ਜਾਓ, ਆਪਾਂ ਇੱਥੇ ਨਿਬੇੜ ਲਵਾਂਗੇ। ਮੈਂ ਕੋਈ ਗੱਲ ਨਹੀਂ। ਤੇ ਮੈਂ ਪੁਲਿਸ ਆਈ ਸੀ ਤੇ ਮੈਂ ਕਿਹਾ ਵੀ ਮੈਨੂੰ, ਮੈਂ ਸਰਪੰਚ ਆ ਮੌਕੇ ਦੀ, ਤੇ ਇਹ ਝੂਠੀਆਂ ਦਰਖਾਸਤਾਂ ਦੇ ਰਹੇ ਨੇ ਮੇਰੇ ਤੇ, ਤੇ ਮੈਨੂੰ ਪਰੇਸ਼ਾਨ ਬਹੁਤ ਕਰ ਰਹੇ ਨੇ।
ਹੂੰ ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਅੱਠ ਪੜ੍ਹੀ ਹਾਂ।
ਅੱਛਾ, ਤੇ ਤੁਸੀਂ ਹੁਣ ਤੁਹਾਡੀ ਮੰਗ ਕੀ ਆ ਡੀਸੀ ਫਿਰੋਜ਼ਪੁਰ ਤੋਂ ਜਾਂ ਅ, ਭਗਵੰਤ ਸਿੰਘ ਮਾਨ ਤੋਂ?
ਹਾਂਜੀ। ਭਗਵੰਤ ਸਿੰਘ ਮਾਨ ਤੋਂ ਜੀ ਸਾਡੀ ਮੰਗ ਹੈ ਵੀ ਪਿੰਡ ਦਾ ਸੁਧਾਰ ਕੀਤਾ ਜਾਵੇ। ਮੈਨੂੰ ਸੁਧਾਰ ਨਹੀਂ ਕਰਨ ਦਿੰਦੇ, ਮੈਂ ਕਰਨਾ ਚਾਹੁੰਦੀ ਹਾਂ ਤੇ ਪ੍ਰਬੰਧਕ ਹੀ ਨਹੀਂ ਲਾਉਣਾ ਚਾਹੁੰਦੀ, ਮੈਂ ਕੰਮ ਕਰਨਾ ਚਾਹੁੰਦੀ ਹਾਂ। ਇਹ ਵਿਰੋਧ ਪਾਰਟੀ ਪ੍ਰਬੰਧਕ ਲਵਾਉਂਦੀ ਸੀ, ਮੈਂ ਲਿਖ ਕੇ ਦੇਤਾ, ਮੈਂ ਨਹੀਂ ਪ੍ਰਬੰਧਕ ਲਾਉਣਾ ਚਾਹੁੰਦੀ।
ਤਾਂ ਇੱਕ ਆ ਤਸਵੀਰ ਵੇਖਿਆ ਜੇ, ਅ, ਜਿਹੜੇ PA ਨੇ ਜਿਨ੍ਹਾਂ ਦਾ ਪਿੰਡ ਆ, ਅ, ਇਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ ਕਹਿੰਦੇ, ਪਰ ਫਿਰ ਵੀ ਇਹ PA ਸਾਹਿਬ ਕਹਿ ਰਹੇ ਨੇ। ਇਹ ਵੀ ਮਾੜਾ ਜਿਹਾ ਇੱਥੋਂ ਸੋਚਣ ਵਾਲੀ ਗੱਲ ਆ ਕਿ PA ਸਾਹਿਬ ਅੱਜ ਵੀ ਨੂੰ ਕਿਹਾ ਜਾ ਰਿਹਾ, ਔਰ ਇਹ ਵੀ ਗੱਲ ਸਾਹਮਣੇ ਆ ਰਹੀ ਕਿ PA ਸਾਹਿਬ ਇਸ ਪਿੰਡ ਚੋਂ ਵਿਰੋਧੀ ਅ, ਧਿਰ ਦਾ ਰੋਲ ਉਹਨਾਂ ਨੇ ਨਿਭਾਇਆ। ਇਹ ਸਰਪੰਚ ਖੜੇ ਔਰ ਦੂਜੇ ਪਾਸੇ ਉਹਨਾਂ ਨੇ ਵੀ ਬੰਦਾ ਖੜਾਇਆ, ਫਿਰ ਉਹ ਹਾਰ ਗਿਆ,
ਹਾਂਜੀ ਹਾਂਜੀ, ਉਹ ਹਾਰ ਗਈ, ਮਨਜੀਤ ਕੌਰ ਸੀ।
ਤੇ ਇਹਦਾ ਮਤਲਬ ਫਿਰ ਇਹਨਾਂ ਨੇ ਉਸ ਚੀਜ਼ ਦਾ ਗੁੱਸਾ ਕੱਢ ਰਹੇ ਨੇ ਤੁਹਾਡੇ।
ਹਾਂਜੀ, ਇਹਨਾਂ ਨੇ ਆਪਦੇ ਵੱਲੋਂ ਖੜਵਾਇਆ ਸੀ। ਮੈਂ ਉਂਝ ਖਲੋਤੀ ਜੀ, ਯਾਦ ਵਿੱਚ ਮੈਨੂੰ ਜਨਤਾ ਪੈ ਗਈ ਵੀ ਇਹਨੂੰ ਗਰੀਬ ਘਰ ਦੀ ਲੜਕੀ ਹੈ, ਤੇ ਇਹਨੂੰ ਬਾਅਦ ਚ ਫਿਰ ਮੈਨੂੰ ਜੁੜ ਕੇ ਕਹਿੰਦੇ ਤੈਨੂੰ ਖੜਵਾਣੇ ਆ, ਤੇ ਮੈਂ ਕਿਹਾ ਮੈਂ ਖੜੀ ਤਾਂ ਅੱਗੇ ਹੀ ਆ, ਤੇ ਕਹਿੰਦੇ ਜਨਤਾ ਫਿਰ ਇਕੱਠੀ ਹੋ ਕੇ ਕਹਿੰਦੇ ਵੀ ਸਰਪੰਚ ਇਹਨੂੰ ਬਣਾਈਏ, ਤੇ ਮੈਨੂੰ ਬਣਾਤਾ।
ਹੂੰ
ਤੇ ਹੁਣ ਇਹ ਵਿਰੋਧ ਪਾਰਟੀ ਮੈਨੂੰ ਬਹੁਤ ਨੁਕਸਾਨ ਕਰ ਰਹੀ ਹੈ।
ਹੂੰ ਤਾਂ ਸੋਚਣ ਵਾਲੀ ਗੱਲ ਆ ਕਿ ਵੋਟਾਂ ਦੇ ਨਾਲ ਬਣੇ ਨੇ ਔਰ ਦੂਜੀ ਧਿਰ ਦੇ ਵਿੱਚ ਮੌਜੂਦਾ ਜਿਹੜੇ PA ਨੇ ਉਹਨਾਂ ਦਾ ਬੰਦਾ ਖੜਾ ਹੋਇਆ ਸੀ, ਉਹਨੂੰ ਹਰਾਇਆ ਏ, ਹਰਾਇਆ ਏ, ਅੱਠ ਪੜ੍ਹੀ ਏ ਭੈਣ, ਉਹਨੂੰ ਹਰਾ ਕੇ ਜਿੱਤੇ ਨੇ। ਪਰ ਇਹ ਭਗਵੰਤ ਸਿੰਘ ਮਾਨ ਨੂੰ ਜੇ ਗੱਲ ਪਤਾ ਲੱਗ ਜੇ ਤਾਂ ਕੀ ਕੁਝ ਹੋਏਗਾ, ਇਹ ਉਹ ਵੀ ਜਾਣਦੇ ਨੇ। ਪਰ ਅੱਜ ਦੂਜੇ ਪਾਸੇ ਦਾਬੇ ਲਾਏ ਜਾ ਰਹੇ ਨੇ, ਦੂਜੇ ਪਾਸੇ ਹਰਾਸ ਕੀਤਾ ਜਾ ਰਿਹਾ, ਪੁਲਿਸ ਨੂੰ ਦਰਖਾਸਤਾਂ ਦੇ ਕੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਔਰ ਫੌਜਾ ਸਿੰਘ ਸਰਾਰੀ ਦੇ ਉੱਪਰ ਵੀ ਕਹਿੰਦੇ ਇਹਨਾਂ ਨੂੰ ਕਿ ਤੁਹਾਨੂੰ ਹੁਣ ਗੋਲੀ ਮਾਰ ਦਈਏ ਅਸੀਂ। ਇਹੋ ਜਿਹੀਆਂ ਗੱਲਾਂ ਕਥਿਤ ਤੌਰ ਤੇ ਇਹ ਆਪਦੇ ਮੂੰਹੋਂ ਕਹਿੰਦੇ ਨਜ਼ਰ ਆ ਰਹੇ ਨੇ। ਔਰ ਘਰ ਇਹਨਾਂ ਦਾ ਵੇਖ ਲਓ, ਗਰੀਬੀ ਦਾ ਵਾ। ਮੈਨੂੰ ਮੈਨੂੰ ਬਲਬ ਵੀ ਉਹ ਦਿਖਿਆ ਬਾਹਰ, ਮੈਨੂੰ ਨਹੀਂ ਲੱਗਦਾ ਸ਼ਾਇਦ ਜਗਦਾ ਹੋਊਗਾ। ਆਹ ਇੱਕ ਪੱਖਾ ਇਹਨਾਂ ਦਾ, ਆਹ ਇਹਨਾਂ ਦਾ ਪੱਖਾ ਵੇਖ ਲਓ, ਆਹ ਨਜ਼ਰ ਮਾਰ ਲਓ, ਆਹ ਕੱਲਾ ਕੋਈ ਇਹਦੇ ਤੇ ਫਰੇਮ ਨਹੀਂ, ਆਹ ਵੇਖ ਲਓ। ਮਤਲਬ ਆਹ ਹਾਲਾਤ ਨੇ ਘਰ ਦੇ ਔਰ ਪਿੰਡ ਨੇ ਫਿਰ ਵੀ ਇਸ ਭੈਣ ਨੂੰ ਸਰਪੰਚ ਬਣਾਇਆ ਰਲ ਕੇ ਵੀ ਇਹ ਕੋਈ ਵਿਕਾਸ ਕਰੂ। ਔਰ ਇਹ ਵੀ ਭੈਣ ਕਹਿੰਦੀ ਵੀ ਮੈਂ ਕੁਝ ਵੀ ਅਸੀਂ ਖਾਣਾ ਨਹੀਂ ਇਹਦੇ ਚੋਂ, ਚਾਹੇ ਘਰ ਦਾ ਦਰਵਾਜ਼ਾ ਨਹੀਂ ਹੈਗਾ, ਚਾਹੇ ਕੁਝ ਨਹੀਂ, ਪਰ ਖਾਣਾ ਅਸੀਂ ਕੁਝ ਨਹੀਂ, ਪਰ ਫਿਰ ਵੀ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਹੈਗਾ। ਮੈਂਬਰ ਵੀ ਇਹਨਾਂ ਦਾ ਹੈਗਾ ਇੱਕ। ਥੋੜਾ ਜਿਹਾ ਅੱਗੇ ਨੂੰ ਆਜੋ ਜੀ ਤੁਸੀਂ। ਤੁਹਾਡਾ ਕੀ ਨਾਮ ਆ?
ਮੇਰਾ ਨਾਂ ਕਰਨੈਲ ਸਿੰਘ ਜੀ।
ਇਹ ਗੱਲ ਇਹਨਾਂ ਨੇ ਦੱਸੀ ਆ ਸਾਰੀ?
ਹਾਂ ਜੀ, ਬਿਲਕੁਲ ਸਹੀ ਗੱਲ ਹੈ। ਜਿਹਨੇ ਜੋ ਇਹਨਾਂ ਨੇ ਬਚਨ ਕੀਤੇ ਨੇ, ਬਿਲਕੁਲ ਸਹੀ ਗੱਲ ਨੇ।
ਹੂੰ ਨਹੀਂ ਕੰਮ ਕਰਨ ਦੇ ਰਹੇ?
ਨਹੀਂ ਕੰਮ ਕਰਨ ਦਿੰਦੇ। ਉਹ ਜਦੋਂ ਕਹੇ ਵੀ ਉਹ ਦੋ ਮੈਂਬਰ ਨੇ ਉਹਨਾਂ ਦੇ, ਉਹ ਰਲੇ ਨਹੀਂ ਦਿੰਦੇ। ਸਾਡੇ ਵੀ ਤੁਹਾਡਾ ਕੋ- ਕੋਰਮ ਨਹੀਂ ਸਾਡਾ ਪੂਰਾ ਹੋਇਆ ਤੁਹਾਡਾ, ਸਾਨੂੰ ਅਸੀਂ ਕੰਮ ਲੈਣ ਜਾਂਦੇ ਹਾਂ। ਜੇ ਗੱਲ ਕਰਨਾ, ਸੈਕਟਰੀ ਵੀ ਆਇਆ ਇੱਥੇ ਤੇ ਕਹਿੰਦਾ ਵੀ ਤੁਹਾਡਾ ਕੋਰਮ ਹੀ ਨਹੀਂ ਪੂਰਾ ਹੈਗਾ।
ਕਿਹੜਾ ਸੈਕਟਰੀ ਤੁਹਾਡੇ?
ਸੈਕਟਰੀ ਪ੍ਰਕਾਸ਼ ਸਿੰਘ। ਵੀ ਤੁਹਾਡਾ ਕੋਰਮ ਹੋਵੇਗਾ ਤਾਂ ਤੁਹਾਨੂੰ ਕੰਮ ਦਿੱਤਾ ਜਾਵੇਗਾ, ਨਹੀਂ ਤਾਂ ਐਸਾ ਕੰਮ ਨਹੀਂ ਕਰ ਸਕਦੇ ਤੁਸੀਂ। ਦੋ ਤਿੰਨ ਵਾਰੀ ਗਏ ਆ ਉੱਥੇ, ਮੈਡਮ ਕੋਲ ਵੀ ਗਏ ਆ, ਦੂਜੀ ਆਪਣੀ ਵੀਡੀਓ ਸਾਹਿਬ ਕੋਲ। ਉਹ ਕਹਿੰਦੇ ਭਾਈ ਤੁਹਾਡਾ ਕੋਰਮ ਹੋਵੇਗਾ ਤਾਂ ਕੰਮ ਕਰੇਗਾ, ਜੇ ਨਹੀਂ ਕੋਰਮ ਤਾਂ ਤੁਸੀਂ ਬੈ-
ਐਮਐਲਏ ਮਿਲੇ ਹੋ ਤੁਸੀਂ ਐਮਐਲਏ?
ਨਹੀਂ, ਐਮਐਲਏ ਤੇ ਇਹ ਮਿਲੇ ਸੀ ਤੇ ਮੈਂ ਕਿਤੇ ਕੰਮ ਗਿਆ ਸੀ, ਮੈਂ ਕਰ ਨਹੀਂ ਹੈਗਾ ਸੀ। ਜਿਸ ਦਿਨ ਆਏ ਨੇ ਸਾਡੇ ਸਕੂਲ ਦੇ ਵਿੱਚ ਐਮਐਲਏ ਸਾਹਿਬ ਆਏ ਨੇ ਤੇ ਉਹਨਾਂ ਨੂੰ ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹ ਕਹਿੰਦੇ ਵੀ ਸਾਡੇ ਨਾਲ ਮੈਂਬਰ ਲਾਓ, ਤੇ ਉਹ ਐਮਐਲਏ ਕਹਿੰਦਾ ਵੀ ਮੈਂ ਕਿਵੇਂ ਉਹਨਾਂ ਨੂੰ ਲਾ ਸਕਦਾ, ਨਹੀਂ ਰਲਦੇ ਤਾਂ ਮੈਂ ਉਹਨੂੰ ਗੋਲੀ ਮਾਰ ਦਿਆਂ। ਠੀਕ ਹੈ ਨਾ ਵੀ ਚਲੋ ਕੋਈ ਨਹੀਂ ਵਿਕਾਸ ਹਾਂ, ਉਹ ਆਪਣੇ ਥਰੂ ਕੰਮ ਕਰਨਾ ਚਾਹੁੰਦੇ ਨੇ ਨਾ, ਤੇ ਇਹਨੂੰ ਕੰਮ ਨਹੀਂ ਕਰਨ ਦਿੰਦੇ ਪਏ।
ਮੈਨੂੰ ਵੀ ਕਿਹਾ ਨੇ ਸਿੱਧਾ ਵੀ ਤੈਨੂੰ ਗੋਲੀ ਮਾਰ।
ਅਸੀਂ ਇਹ ਇੱਕ ਸਰਪੰਚ, ਇੱਕ ਮੈਂ ਆ, ਨਾਲ ਉਹ ਦੋ ਮੈਂਬਰ ਨੇ, ਤੇ ਜੇ ਉਹ ਰਲਦੇ ਨਾਲ ਤਾਂ ਸਾਡਾ ਕੋਰਮ ਪੂਰਾ ਹੁੰਦਾ ਤੇ ਕੰਮ ਵਿਕਾਸ ਚੱਲਦਾ ਪਿੰਡ ਦਾ। ਬਾਕੀ ਉਹ ਰਲ ਕੇ ਖੁਸ਼ ਨੇਗੇ।
ਹੂੰ ਤੁਹਾਡੀ ਤੁਹਾਡੀ ਬੇਟੀ ਹੈ ਇਹ? ਤੁਸੀਂ ਅੱਗੇ ਨੂੰ ਆਓ, ਥੋੜਾ ਜਿਹਾ ਅੱਗੇ ਨੂੰ ਆਓ ਤੁਸੀਂ। ਇਹ ਸਰਪੰਚ ਬਣੇ ਨੇ, ਕੀ ਹਾਲਾਤ ਨੇ ਹੁਣ ਪਿੰਡ ਦੇ?
ਮਾੜੇ, ਅਸੀਂ ਮਾੜੇ ਬਣੇ ਆ ਤੇ ਅਸੀਂ ਪਿੰਡ ਦੇ ਸੁਧਾਰ ਵਾਸਤੇ ਬਣੇ ਆ। ਡੱਬਾ ਰੱਖਿਆ ਹੈ। ਆਪਾਂ ਨੂੰ ਸਾਰੀ ਪਿਰਮਨ ਨੇ, ਸਭ ਨੇ ਵੋਟਾਂ ਪਾ ਦਿੱਤੀਆਂ ਤੇ ਉਹ ਨਾ ਜਿਹੜੀ ਜਿਹੜੀ ਪਰ- ਪਾਰਟੀ ਹੋਈ ਹੈ ਵੀ ਨਹੀਂ ਹੋਏ, ਉਹ ਉਹ ਸਾਡੇ ਨਾਲ ਸਾਡੇ ਨਾਲ ਬਰਖਲਾਫ ਹੀ ਚੱਲੀ ਜਾਂਦੇ ਨੇ, ਚੱਲੀ ਜਾਂਦੇ ਨੇ। ਮੇਰੀ ਕੁੜੀ ਨੂੰ ਆਂਦੇ ਨੇ, ਇਹਨੂੰ ਅਸੀਂ ਮਾਰ ਦਿਆਂਗੇ।
ਹਾਂ, ਦੱਸੋ ਅਸੀਂ ਕਿੱਥੇ ਜਾਈਏ?
ਜਿੱਤੇ ਤੁਸੀਂ ਵੋਟਾਂ ਨਾਲ ਜੀ?
ਹਾਂ, ਜਿੱਤੇ ਅਸੀਂ ਵੋਟਾਂ ਨਾਲ ਤੇ ਮਹਾਰਾਜ ਨੇ ਜਿਤਾਇਆ ਹੈ। ਅਸੀਂ ਕੋਈ ਅਸੀਂ ਤਾਂ ਇੱਕ ਵੋਟਾਂ ਤੇ ਅਸੀਂ ਡੱਬਾ ਹੀ ਰੱਖਿਆ, ਚਲੋ ਸਾਨੂੰ ਬਣ ਗਏ ਤਾਂ ਤਾਂ ਵੀ, ਨਾ ਬਣੇ ਤਾਂ ਵੀ, ਰੱਬ ਨੇ ਮਹਾਰਾਜ ਨੇ ਬਣਾ ਦਿੱਤਾ।
ਹੂੰ
ਹਾਂ, ਤੇ ਮੇਰੀ ਬੇਟੀ ਦੇ ਬਾਹਰ ਖਿਲਾਫ ਬੜੇ ਹੁੰਦੇ ਨੇ।
ਹੂੰ ਹੁਣ ਕੰਮ ਨਹੀਂ ਕਰਨ ਦੇ ਰਹੇ?
ਨਹੀਂ ਕਰਨ ਦਿੰਦੇ, ਕੰਮ ਨਹੀਂ ਕਰਨ ਦਿੰਦੇ, ਕੀ ਕਰੀਏ?
ਤੁਸੀਂ ਹੁਣ ਹੱਥ ਜੋੜੇ ਹੋਏ ਜੇ, ਹੱਥ ਜੋੜੇ ਆ ਤੁਸੀਂ, ਤੇ ਕੀ ਕਹਿਣਾ ਚਾਹੁੰਦੇ? ਭਗਵੰਤ ਸਿੰਘ ਮਾਨ ਦਾ ਨਾਂ ਸੁਣਿਆ ਨਾ? ਭਗਵੰਤ ਸਿੰਘ ਮਾਨ ਕੌਣ ਨੇ?
ਹਾਂ,
ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ? ਕੈਮਰੇ ਦੇ ਵਿੱਚ ਕਹੋ, ਇਹਦੇ ਵਿੱਚ ਬੋਲ ਕੇ ਕਹੋ, ਕੀ ਕਹਿਣਾ ਚਾਹੁੰਦੇ ਜੇ ਮੁੱਖ ਮੰਤਰੀ ਨੂੰ? ਮੁੱਖ ਮੰਤਰੀ ਦਾ ਪਤਾ ਨਾ ਕੌਣ ਹੁੰਦੇ ਨੇ ਪੰਜਾਬ ਦੇ?
ਮੈਂ ਨਹੀਂ ਹੁਣ ਜਾਣ ਸਕਦੀ।
ਕੀ ਕਹਿਣਾ ਚਾਹੁੰਦੇ ਜੇ ਵੈਸੇ ਦੱਸੋ ਤੁਸੀਂ ਵੀ ਕੀ ਕੀਤਾ ਜਾਵੇ?
ਮੈਂ ਇਹ ਵੀ ਆਪਾਂ ਕੰਮ ਕੀਤਾ ਜਾਵੇ।
ਕੰਮ ਕੀਤਾ ਜਾਵੇ।
ਹੂੰ
ਮ- ਮੇਰੀ ਲੜਕੀ ਕੰਮ ਕਰਨੀ ਹੈ, ਆਂਦੀ ਮੈਂ ਕੰਮ ਕਰਾਂਗੀ ਤੇ ਮੈਨੂੰ ਜੋ ਕੁਛ ਮਿਲੇ ਤਾਂ ਮੈਂ ਕੰਮ ਅਗਾ ਚਲਾਵਾਂ।
ਹੂੰ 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 ਬਹਿ ਜਾਓ ਮਾਤਾ, ਤੁਸੀਂ ਤੁਸੀਂ ਠੀਕ ਨਹੀਂ, ਬਹਿ ਜਾਓ।
ਹਾਂ ਬਸ।
ਅ, ਅੱਛਾ, ਇਹ ਫਿਰ ਹਾਲਾਤ ਇਵੇਂ ਦੇ ਚੱਲ ਰਹੇ ਆ ਅ, ਇੰਨੇ ਮਹੀਨਿਆਂ ਤੋਂ?
ਹਾਂਜੀ, ਬਹੁਤ ਮਾੜੀ ਹਾਲਾਤ ਚੱਲ ਰਹੀ ਹੈ ਤੇ ਇਹ ਬਹੁਤ ਮਾੜਾ ਸਾਨੂੰ ਪਰੇਸ਼ਾਨ ਕਰ ਰਹੇ ਨੇ।
ਬੜੀ ਹਾਲਾਤ ਮਾੜੀ ਸਾਡੀ, ਸਾਡੀ ਮਾੜੀ ਹਾਲਾਤ ਬੜੀ ਛੇਤੀ ਨੇ।
ਤੇ ਅਸੀਂ ਹੁਣ ਕਹਿੰਦੇ ਹਾਂ ਵੀ ਮੈਂ ਉਹ ਦਿਨ ਮੈਨੂੰ ਬੜੀ ਪਰੇਸ਼ਾਨੀ ਆਈ ਸੀ ਤੇ ਮੈਂ ਨਾ ਉਹ ਦਿਨ ਮੈਨੂੰ ਕਿਵੇਂ ਆਂਦੇ ਨੇ ਪਤਾ ਹੀ ਕੋਈ ਨਹੀਂ ਸੀ ਇਸ ਵੇਲੇ ਵੀ ਕਿੱਥੇ ਹੈਗੀ ਆ ਤੇ ਕਿੱਥੇ ਨਹੀਂ ਪਈ। ਬਹੁਤ ਮਾੜੀ ਹਾਲਤ ਸੀ ਤੇ ਮੈਂ ਮਸਾਂ ਹੀ ਬਚੀ ਹਾਂ ਤੇ ਟੈਨਸ਼ਨ ਮੈਨੂੰ ਬਹੁਤ ਪੈ ਗਈ ਉਹਦੇ ਤਰ੍ਹਾਂ, ਉਸ ਮੁੰਡੇ ਤਰ੍ਹਾਂ ਵੀ ਕੰਮ ਵੇਖੋ ਨਹੀਂ ਕਰਨ ਦਿੰਦੇ।
ਟੈਨਸ਼ਨ ਲੈ ਕੇ ਨਾ
ਹੂੰ
ਤੇ
ਫਿਰ ਡਾਕਟਰ ਦੇ ਕੋਲ
ਮੁੱਖ ਮੰਤਰੀ ਨੂੰ, ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੁੰਦੇ ਜੀ?
ਉਹਨੂੰ ਕਹਿਣਾ ਚਾਹੁੰਦੇ ਵੀ ਕੰਮ ਕਰਨਾ ਚਾਹੁੰਦੇ ਹਾਂ ਅਸੀਂ, ਸਾਨੂੰ ਕੰਮ ਨਹੀਂ ਕਰਨ ਦਿੰਦੇ। ਜੋ ਵੀ ਕੋਈ ਸਾਨੂੰ ਪਿੰਡ ਦਾ ਸੁਧਾਰ ਕਰਨਾ ਚਾਹੁੰਦੇ ਹਾਂ ਤੇ ਬਾਕੀ
ਕੋਈ ਡਰਾਇਆ ਧਮਕਾਇਆ ਵੀ ਜਾਂਦਾ ਤੁਹਾਨੂੰ ਅ, ਪਿੰਡ 'ਚ ਹੋਰ ਵੀ ਲੋਕਾਂ ਨੂੰ?
ਧਮਕੀਆਂ ਦਿੰਦੇ ਨੇ। ਹਾਂ, ਧਮਕੀਆਂ ਦਿੰਦੇ ਨੇ, ਕਹਿੰਦੇ ਨੇ ਅਸੀਂ ਤੁਹਾਨੂੰ ਕੰਮ ਕਰਨ ਨਹੀਂ ਦੇਣਾ, ਜਿੱਥੇ ਭੱਜ ਲਓ। ਇੱਕ ਦਿਨ ਇੱਥੇ ਬੋਲਦੇ ਪਏ ਸੀ ਗੁਆਂਢੀ ਆਂਢੀ, ਕਹਿੰਦਾ ਤੁਸੀਂ ਉੱਥੇ ਆਓ ਤਾਂ ਸਹੀ, ਤੁਹਾਨੂੰ ਉੱਥੇ ਮਾਰ ਨਾ ਦਿੱਤਾ ਤਾਂ ਬੰਦੇ ਪਾ ਕੇ। ਮੈਂ ਕੋਈ ਗੱਲ ਨਹੀਂ, ਮਾਰ ਦਿਓ, ਅਸੀਂ ਗਰੀਬ ਘਰ ਹਾਂ, ਤੁਸੀਂ ਤਕੜੇ ਜੇ, ਅਸੀਂ ਮਾੜੇ ਹਾਂ, ਤੁਸੀਂ ਮਾਰ ਦਿਓ।
ਹੂੰ ਹੂੰ
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਪਿੰਡ ਦਾ ਸੁਧਾਰ ਕੀਤਾ ਜਾਵੇ, ਜੋ ਵੀ ਕੰਮ ਹੈ ਸਾਰਾ ਸਾਨੂੰ ਮਿਲਿਆ ਜਾਵੇ ਤੇ ਅਸੀਂ ਕੰਮ ਕਰਵਾਉਣਾ ਚਾਹੁੰਦੇ ਹਾਂ।
ਹਰਬੰਸ ਕੌਰ ਤੁਹਾਡਾ ਨਾਮ?
ਹਾਂਜੀ।
ਇੱਥੋਂ ਤੱਕ ਹੋਰ ਕੀ ਗੱਲ ਹੋਈ, ਸਰਪੰਚ ਹੋਰਾਂ ਨੇ ਖੁੱਲ੍ਹ ਕੇ ਗੱਲ ਦੱਸੀ ਹੈ ਵੀ ਕੰਮ ਨਹੀਂ ਕੀਤੇ ਜਾ ਰਹੇ, ਚਾਰਜ ਤੱਕ ਹਾਲੇ ਤੱਕ ਨਹੀਂ ਦਿੱਤਾ ਗਿਆ। ਪੂਰੀ ਗੱਲਬਾਤ ਜਿਹੜੀ ਹੈ, ਪਰਿਵਾਰ ਦੇ ਵਿੱਚ ਮੈਂਬਰ ਵੀ ਮੌਜੂਦ ਖੜੇ ਆ, ਦੋ- ਇੱਕ ਮੈਂਬਰ ਜਿੱਤਾ, ਇੱਕ ਖੁਦ ਸਰਪੰਚ ਜਿੱਤੇ। ਪਰ ਸਰਪੰਚ ਜਿੱਤਣ ਤੋਂ ਬਾਅਦ ਇਹਨਾਂ ਨੇ ਇੱਕ ਇੱਕ ਗੱਲ, ਇੱਕ ਇੱਕ ਪਹਿਲੂ ਤੇ ਜਿਹੜੀ ਜਾਣਕਾਰੀ ਇਹ ਦਿੱਤੀ ਹੈਗੀ ਆ, ਕਥਿਤ ਦੋਸ਼ ਜਿਹੜੇ ਆ ਬਚਿੱਤਰ ਸਿੰਘ ਲਾਡੀ ਪੀਏ ਤੇ ਲਗਾਏ ਆ ਕਿ ਉਹਦੇ ਮਾਤਾ ਪਹਿਲਾਂ ਸਰਪੰਚ ਸਨ ਪਿੰਡ ਦੇ ਕਾਂਗਰਸ ਸਰਕਾਰ ਵੇਲੇ, ਅਜੇ ਤੱਕ ਇਹਨਾਂ ਨੂੰ ਚਾਰਜ ਨਹੀਂ ਮਿਲਿਆ। ਇਹ ਗੱਲ ਵੀ ਇਹਨਾਂ ਵੱਲੋਂ ਕਹੀ ਗਈ ਆ। ਨਾਲ ਹੀ ਇਹ ਗੱਲ ਕਹੀ ਜਾ ਰਹੀ ਹੈ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਨੇ, ਇੱਥੋਂ ਤੱਕ ਕਿ ਕਥਿਤ ਦੋਸ਼ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਤੇ ਵੀ ਲਗਾਉਂਦੇ ਹੋਏ ਹਰਬੰਸ ਕੌਰ ਸਰਪੰਚ ਨੇ ਇਹਨਾਂ ਨੇ ਗੱਲ ਦੱਸੀ ਹੈ। ਦੂਸਰੇ ਪਾਸੇ ਗੱਲ ਕਰ ਲੈਂਦੇ ਹਾਂ, ਇੱਕ ਸਿੰਪਲ ਪਰਿਵਾਰ ਤੋਂ ਸਰਪੰਚ ਬਣਨਾ ਕੀ ਇਹਨਾਂ ਨੇ ਗੁਨਾਹ ਕਰ ਰਿਹਾ? ਕਿ ਇੱਕ ਸਿੰਪਲ ਪਰਿਵਾਰ ਤੋਂ ਸਰਪੰਚ ਬਣਨਾ, ਜਿਸ ਪਰਿਵਾਰ ਦੇ ਵਿੱਚ ਪੱਖਾ ਹੈਗਾ, ਪਰ ਪੱਖਾ ਇਕੱਲੇ ਪਾਰ ਹੀ ਦਿਖਾਈ ਦਿੰਦੇ ਆ, ਘਰ ਦੇਖ ਲਓ ਲਾਈਟਾਂ ਚਲਦੀਆਂ ਜਾਂ ਨਹੀਂ ਚਲਦੀਆਂ, ਹਾਲਾਤ ਤੁਸੀਂ ਦੇਖ ਲਓ। ਇੱਕ ਗਰੀਬ ਪਰਿਵਾਰ ਦੇ ਸਰਪੰਚ ਨੂੰ ਕਿੱਦਾਂ ਡਰਾਇਆ ਧਮਕਾਇਆ ਜਾ ਰਿਹਾ ਤੇ ਇਸ ਤੋਂ ਇਲਾਵਾ ਦਰਖਾਸਤਾਂ ਵੀ ਜਿਹੜਾ ਲੱਖੋ ਕੇ ਥਾਣੇ ਦੇ ਵਿੱਚ ਇਹਨਾਂ ਦੇ ਖਿਲਾਫ ਦਿੱਤੀਆਂ। ਅ, ਇਹਨਾਂ ਦੀ ਮੰਗ ਵੀ ਰਹੀ ਹੈਗੀ ਹੈ ਕਿ ਹੁਣ ਤੁਸੀਂ ਕਹਿੰਦੇ ਦਰਖਾਸਤਾਂ ਵਾਪਸ ਹੋ ਜਾਣ।
ਆ ਦਰਖਾਸਤਾਂ ਰਿਜੈਕਟ ਕੀਤੀਆਂ ਜਾਣ, ਉਹ ਦਰਖਾਸਤਾਂ ਰਿਜੈਕਟ ਕੀਤੀਆਂ ਜਾਣ। ਐਸਐਸਪੀ ਤੇ ਪਹੁੰਚ ਗਏ ਨੇ, ਉਹ ਵੀ ਰਿਜੈਕਟ ਕੀਤੀਆਂ ਜਾਣ। ਇਹਨਾਂ ਦੀ ਕੋਈ ਕਾਰਵਾਈ ਨਹੀਂ ਸਾਡੇ ਤੇ ਹੋਣੀ ਚਾਹੀਦੀ। ਇਹ ਕਾਰਵਾਈ ਕਰਵਾਉਣਾ ਚਾਹੁੰਦੇ ਨੇ, ਪਰ ਸਾਨੂੰ ਇਹ ਮਾਰਨਾ ਵੀ ਚਾਹੁੰਦੇ ਨੇ, ਧਮਕੀਆਂ ਵੀ ਬਹੁਤ ਦਿੰਦੇ ਨੇ।
ਅ, ਸੁਣ ਲਿਆ ਤੁਸੀਂ ਇਹਨਾਂ ਦੇ ਜ਼ਬਾਨੀ ਇਹ ਹੋਰ ਜਿਹੜੇ ਇਹਨਾਂ ਨੇ ਕਥਿਤ ਦੋਸ਼ ਲਾਏ ਹੈਗੇ ਆ ਅ, ਹਲਕੇ ਦੇ ਵਿਧਾਇਕ ਤੇ ਅਤੇ ਉਹਨਾਂ ਦੇ PA ਤੇ। ਹੁਣ ਦੇਖਣਾ ਇਹ ਹੋਊਗਾ ਪੰਜਾਬ ਦੇ ਅਜੇ ਕਿੰਨੇ ਪਿੰਡ ਆ। ਸੇਮ ਮਸਲਾ ਜਸ਼ਨ ਦੇ ਪਿੰਡ ਵਾਲਾ ਸੀ। ਮੈਂ ਜਿਸ ਜਗ੍ਹਾ ਤੇ ਖੜਾ ਹੈਗਾ, ਮਾਤਰ ਜਸ਼ਨ ਦਾ ਘਰ ਇੱਥੋਂ ਇੱਕ ਕਿਲੋਮੀਟਰ ਦੂਰੀ ਤੇ ਹੈ। ਜਸ਼ਨ ਦੇ ਪਿੰਡ ਨੂੰ ਜਾਣ ਤੋਂ ਪਹਿਲਾਂ, ਜਸ਼ਨ ਦੀ ਢਾਣੀ ਨੂੰ ਜਾਣ ਤੋਂ ਪਹਿਲਾਂ ਇਸ ਪਿੰਡ ਕੋਟ ਅਹਿਮਦ ਟੰਡੀ ਦੇ ਵਿੱਚ ਹਰਬੰਸ ਕੌਰ ਦਾ ਪਿੰਡ ਹੈ ਤੇ ਹਰਬੰਸ ਕੌਰ ਦੇ ਪਿੰਡ ਕੱਲਾ ਹਰਬੰਸ ਕੌਰ ਦਾ ਪਿੰਡ ਨਹੀਂ ਹੈ, ਹਲਕੇ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਉਹਨਾਂ ਦੇ PA ਬਚਿੱਤਰ ਸਿੰਘ ਲਾਡੀ ਦਾ ਪਿੰਡ ਹੈ। ਤੇ ਜਿੱਥੇ ਜਿਹੜੀ ਚਾਰਜ ਵਾਲੀ ਗੱਲ ਹੋ ਰਹੀ ਸੀ, ਜਿਹੜਾ ਕੋਰਮਪੁਰੇ ਵਾਲੀ ਗੱਲ ਉੱਥੇ ਆਈ, ਜਿਹੜੀ ਆਡੀਓ ਵੀਡੀਓ ਨਿਕਲ ਗਈਆਂ, ਸੇਮ ਸਥਿਤੀ ਇਸ ਪਿੰਡ ਦੀ ਹੈ। ਹੁਣ ਦੇਖਣਾ ਇਹ ਹੋਊਗਾ ਜਦ ਇਹ ਵੀਡੀਓ ਪ੍ਰਸ਼ਾਸਨ ਤੱਕ ਪੁੱਜੂਗੀ, ਜਦ ਇਹ ਖਬਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇਹਨਾਂ ਨੇ ਗੁਹਾਰ ਲਾਈ ਹੈਗੀ ਆ, ਮੈਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੀ ਆ, ਮੈਨੂੰ ਵਿਕਾਸ ਕਰ ਦਿੱਤਾ ਜ- ਕਰ ਕਰਨ ਦੀ ਜਿਹੜੀ ਹੈ ਇਜਾਜ਼ਤ ਦਿੱਤੀ ਜਾਵੇ। ਇਹ ਦੋਸ਼ ਕਥਿਤ ਇਹਨਾਂ ਵੱਲੋਂ ਲਗਾਏ ਗਏ ਆ ਹਲਕੇ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਉਹਨਾਂ ਦੇ PA ਤੇ। ਹੁਣ ਦੇਖਣਾ ਇਹ ਹੋਊਗਾ ਕਿ ਇਹਨੂੰ ਕੰਮ ਕਰਨ ਦਿੱਤਾ ਜਾਊਗਾ ਜਾਂ ਨਹੀਂ। ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਦੇ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।